ਕਰਮਾ ਕਹਿੰਦਾ, "ਇਹੋ ਸਕੂਟਰੀ ਕਿੱਥੋਂ ਆਈ?" ਸੀਤੋ ਕਹਿੰਦੀ, "ਤੈਨੂੰ ਕੀ, ਜਿੱਥੋਂ ਮਰਜ਼ੀ ਆਈ ਹੋਵੇ।" ਕਰਮੇ ਦਾ ਬਾਪ ਆਖਦਾ, "ਮੈਂ ਦੱਸਦਾਂ ਤੈਨੂੰ।" ਕਰਮਾ ਕਹਿੰਦਾ, "ਮੈਂ ਹੁਣ ਦੇਖਦਾਂ ਕਿੱਥੇ ਜਾਂਦੀ ਐ, ਲੱਤਾਂ ਭੰਨ ਦਊਂ ਇਹਦੀਆਂ ਮੈਂ, ਜੇਕਰ ਘਰ ਦਾ ਬੂਹਾ ਵੀ ਟੱਪਿਆ ਇਹਨੇ।" ਕਰਮੇ ਨੇ ਪੀ ਰੱਖੀ ਸੀ ਤੇ ਬੋਲੀ ਜਾ ਰਿਹਾ ਸੀ, "ਮੈਂ ਤੇ ਸੋਚਿਆ ਸੀ ਕਿ ਰਾਣੀ ਬਣਾ ਕੇ ਰੱਖੂੰਗਾ, ਤੇਰੀ ਵਰਗੀ ਔਰਤ ਵੱਲ ਦੇਖਣ ਨੂੰ ਜੀਅ ਨਹੀਂ ਕਰਦਾ ਹੁਣ।" ਸੀਤੋ ਕਹਿੰਦੀ, "ਰਾਣੀ ਤੂੰ ਕਿੱਥੋਂ ਬਣਾ ਦੇਣਾ ਸੀ ਮੈਨੂੰ, ਪੱਲੇ ਤੇਰੇ ਧੇਲਾ ਨਹੀਂ ਆ। ਜੇਕਰ ਦੇਖਣ ਨੂੰ ਜੀਅ ਨਹੀਂ ਕਰਦਾ ਮੈਨੂੰ ਤੇ ਛੱਡ ਕਿਉਂ ਨਹੀਂ ਦਿੰਦਾ ਮੈਨੂੰ?" ਕਰਮਾ ਕਹਿੰਦਾ, "ਤੂੰ ਤੇ ਇਹੋ ਚਾਹੁੰਦੀ ਹੋਣੀ ਆ ਕਿ ਮੈਨੂੰ ਕੋਈ ਪੁੱਛਣ ਗਿੱਛਣ ਵਾਲਾ ਨਾ ਹੋਵੇ। ਤੇਰੇ ਕਰਕੇ ਸਾਡੀ ਕਿੰਨੀ ਬਦਨਾਮੀ ਹੁੰਦੀ ਹੈ, ਪਤਾ ਤੈਨੂੰ? ਸਾਰਾ ਟੱਬਰ ਇੰਨਾ ਸ਼ਰੀਫ ਸੀ ਪਿੰਡ ਵਿੱਚ, ਤੂੰ ਆ ਕੇ ਸਾਨੂੰ ਕਿਤੇ ਪਿੰਡ ਵਿੱਚ ਖੜਨ ਜੋਗੇ ਨਹੀਂ ਛੱਡਿਆ। ਬਾਪੂ ਮੇਰਾ ਮੰਜੇ ਨਾਲ ਲੱਗ ਗਿਆ ਵਿਚਾਰਾ।" ਕਰਮੇ ਦੀ ਚਾਚੀ ਨਸੀਬੋ ਨੇ ਕਰਮੇ ਦੀ ਆਵਾਜ਼ ਸੁਣੀ ਤੇ ਪੌੜੀ ਤੇ ਚੜ੍ਹ ਦੇਖਣ ਲੱਗੀ ਤੇ ਉਹਦੇ ਪਿੱਛੇ ਹੀ ਉਹਦੀ ਨੂੰਹ ਆ ਗਈ। ਨਸੀਬੋ ਆਪਣੀ ਨੂੰਹ ਵੱਲ ਦੇਖ ਆਖਦੀ, "ਮੈਂ ਤੇ ਕਹਿੰਦੀ ਇਹੋ ਸੀਤੋ ਦੀਆਂ ਲੱਤਾਂ ਤੋੜੇ ਤੇ ਚੰਗਾ ਹੈ। ਲੋਕਾਂ ਦੀਆਂ ਨੋਹਾਂ ਨੂੰ ਵੀ ਵਿਗਾੜਦੀ ਐ। ਇਹੋ ਤੇ ਅਖੇ ਸਕੂਟਰੀ ਚਾਹੀਦੀ ਐ ਸਾਨੂੰ ਵੀ।" ਨਸੀਬੋ ਦੀ ਨੂੰਹ ਮੂੰਹ ਵੱਟਦੀ ਅੰਦਰ ਚਲੀ ਗਈ ਤੇ ਨਸੀਬੋ ਅਜੇ ਵੀ ਪੌੜੀ ਤੇ ਚੜ੍ਹੀ ਕਰਮੇ ਦੇ ਘਰ ਦੇਖ ਆਖ ਰਹੀ ਸੀ, "ਇਹੋ ਵੀ ਗੱਲਾਂ ਨਾਲ ਹੀ ਸਾਰੀ ਜਾਂਦਾ, ਉਹਦੇ ਗਿੱਚੀ ਵਿੱਚ ਸੁੱਟ ਦੇ ਤੇ ਪੰਜ ਸੱਤ।" ਬੀਰੋ ਹੁਣ ਖੁਸ਼ ਸੀ, ਘਰ ਵਿੱਚ ਰੌਣਕ ਲੱਗ ਗਈ ਸੀ। ਪਿੰਦਾ ਸ਼ਾਮ ਨੂੰ ਸ਼ਰਾਬ ਤੇ ਪਹਿਲਾਂ ਵਾਂਗ ਹੀ ਪੀਂਦਾ ਸੀ, ਪਰ ਹੁਣ ਕਿਸੇ ਨੂੰ ਕੁਝ ਨਹੀਂ ਸੀ ਬੋਲਦਾ। ਬੀਰੋ ਨਾਲ ਕਦੇ ਕੋਈ ਗੱਲਬਾਤ ਨਹੀਂ ਸੀ ਕਰਦਾ। ਬੀਬੀ ਨੂੰ ਆਖ ਦਿੰਦਾ ਸੀ ਕਿ ਇਹਦੇ ਨਾਲ ਸੌਂ ਜਾਵੀਂ ਤੇ ਮੇਰਾ ਮੰਜਾ ਬਾਹਰ ਹੀ ਡਾਹ ਦਿਓ। ਪਿੰਦੇ ਦੀ ਬੀਬੀ ਆਖਦੀ, "ਪਿੰਦੇ, ਬੀਰੋ ਨੂੰ ਨਾਲ ਲਿਜਾ ਕੇ ਸੋਹਣਾ ਸੂਟ ਲੈ ਕੇ ਦਵੀਂ ਸ਼ਹਿਰੋਂ।" ਪਿੰਦਾ ਕਹਿੰਦਾ, "ਬੀਬੀ, ਹੁਣ ਮੇਰੇ ਕੋਲੋਂ ਨਹੀਂ ਬਹੁਤੇ ਪਖੰਡ ਜਿਹੇ ਹੁੰਦੇ, ਆਪ ਹੀ ਚਲੇ ਜਾਓ ਜਿੱਥੇ ਜਾਣਾ, ਵੈਸੇ ਵੀ ਉਹਦੇ ਕੋਲ ਵਿਆਹ ਦੇ ਇੰਨੇ ਕੱਪੜੇ ਆ।" ਚੰਨੋ ਕਹਿੰਦੀ, "ਚੱਲ ਚਾਅ ਹੁੰਦਾ ਕੁੜੀਆਂ ਨੂੰ, ਆ ਭੱਜਣੇ ਨੂੰ ਲੈ ਕੇ ਕਿੱਥੇ ਜਾਓ, ਕਿੱਥੇ ਜਾਣਾ, ਮੈਂ ਚਾਚੇ ਨਾਲ ਇੱਥੇ ਹੀ ਕੰਮ ਕਰਵਾ ਦਿਊਂ।" ਪਿੰਦੇ ਨੂੰ ਪਤਾ ਲੱਗ ਗਿਆ ਸੀ ਕਿ ਕਰਮਾ ਆਇਆ ਹੋਇਆ, ਇਸ ਲਈ ਉਹ ਕਦੇ ਸੀਤੋ ਵੱਲ ਨਹੀਂ ਸੀ ਗਿਆ। ਉਹ ਹੁਣ ਵਿਆਹ ਦੇ ਕੰਮ ਕਾਜ ਕਰਵਾਉਂਦਾ ਸੀ। ਪਾਲੋ ਦੇ ਵਿਆਹ ਦੇ ਦਿਨ ਨੇੜੇ ਆ ਗਏ ਤੇ ਜਿੰਦੇ ਨੇ ਜਿੰਦੋ ਨੇ ਨਿੰਦਰੋ ਨੂੰ ਘਰੇ ਕੰਮ ਤੇ ਲਗਾ ਲਿਆ ਸੀ। ਨਿੰਦਰੋ ਨੂੰ ਪਿੰਡ ਵਿੱਚ ਔਰਤਾਂ ਨੂੰ ਗਾਉਣ ਤੇ ਆਉਣ ਦਾ ਸੱਦਾ ਦੇਣ ਲਈ ਭੇਜਿਆ। ਨਿੰਦਰੋ ਪਿੰਡ ਵਿੱਚ ਸੱਦਾ ਦੇ ਕੇ ਆ ਰਹੀ ਸੀ। ਸੱਥ ਵਿੱਚ ਬੈਠੇ ਨਾਮੇ ਬੁੜ੍ਹੇ ਨੇ ਨਿੰਦਰੋ ਨੂੰ ਕਿਹਾ, "ਹੋਰ ਸੁਣਾ ਕੋਈ ਨਵੀਂ ਤਾਜ਼ੀ ਨਿੰਦਰੋ, ਪਿੰਦੇ ਕਿਆਂ ਦੀ?"
ਨਿੰਦਰੋ ਕਹਿੰਦੀ, ਭਾਈਆ ਜੀ, ਹੁਣ ਕੋਈ ਨਵੀਂ ਤਾਜ਼ੀ ਨਹੀਂ ਹੁੰਦੀ, ਪਿੰਦਾ ਪਹਿਲਾਂ ਨਾਲੋਂ ਠੀਕ ਆ ਹੁਣ। ਬਲਵੀਰ ਕਹਿੰਦਾ, ਚਲੋ ਚੰਗਾ, ਠੀਕ ਹੀ ਚਾਹੀਦਾ। ਨਿੰਦਰੋ ਅੱਗੇ ਚਲੀ ਗਈ। ਨਾਮਾ ਕਹਿੰਦਾ, ਸੀਤੋ ਵੀ ਉਦਣ ਦੀ ਸਕੂਟਰੀ ਕੰਧ ਵਿੱਚ ਵੱਜਣ ਤੋਂ ਬਾਅਦ ਨਹੀਂ ਨਿਕਲੀ ਘਰੋਂ, ਲੱਗਦਾ ਸੱਟ ਵੱਜੀ ਉਹਦੇ ਵੀ। ਚਲੋ ਘਰੇ ਹੀ ਰਹੇ ਤਾਂ ਠੀਕ ਹੈ, ਪਿੰਦੇ ਦਾ ਘਰ ਵਸ ਲੈਣ ਦੇਵੇ। ਬਲਵੀਰ ਕਹਿੰਦਾ, ਮੈਂ ਸੁਣਿਆ ਕਰਮਾ ਆਇਆ, ਉਹਦਾ ਬਾਪੂ ਵੀ ਢਿੱਲਾ ਜਿਹਾ, ਸਵੇਰ ਨੂੰ ਵੀ ਆਇਆ ਸੀ ਡਾਕਟਰ ਦੇ ਲੈ ਕੇ ਉਹਨੂੰ। ਜਿੰਨੀ ਦੇਰ ਕਰਮਾ ਇੱਥੇ ਆ, ਓਨੀ ਦੇਰ ਤੇ ਪਿੰਦਾ ਘਰੇ ਠੀਕ ਠਾਕ ਹੀ ਰਹੂ, ਬਾਅਦ ਵਿੱਚ ਦੇਖੋ ਕਿਵੇਂ ਹੁੰਦਾ। ਪਾਲੋ ਦੇ ਵਿਆਹ ਤੇ ਔਰਤਾਂ ਨੇ ਆ ਕੇ ਸ਼ਗਨਾਂ ਦੇ ਗੀਤ ਗਾਏ ਤੇ ਅਗਲੇ ਦਿਨ ਸਵੇਰੇ ਮੱਠੀਆਂ ਵੇਲਣ ਲੱਗੀਆਂ। ਪਾਲੋ ਨੂੰ ਪਹਿਲਾਂ ਮਾਈਆਂ ਲੱਗਣਾ ਸੀ। ਸਭ ਦਾਦਕੇ ਪਰਿਵਾਰ ਵਾਲਿਆਂ ਨੇ ਮਾਈਆਂ ਲਗਾਇਆ ਤੇ ਆਖਦੀਆਂ, ਕੱਲ੍ਹ ਨੂੰ ਨਾਨਕਿਆਂ ਦੀ ਵਾਰੀ ਹੈ। ਪਿੰਦਾ ਹਲਵਾਈਆਂ ਕੋਲ ਹੀ ਗੱਡੇ ਤੇ ਬੈਠਾ ਰੇਡੀਓ ਸੁਣ ਰਿਹਾ ਸੀ। ਜਿੰਦੋ ਨੂੰ ਆਖਦਾ, ਚਾਚੀ, ਕੋਈ ਮੱਠੀ ਗੁਲਗੁਲੇ ਹੀ ਖਿਲਾ ਦੇ। ਜਿੰਦੋ ਕਹਿੰਦੀ, ਪਹਿਲਾਂ ਕੁੜੀ ਦੇ ਮੂੰਹ ਤੇ ਲਗਾ ਲਈਏ, ਫੇਰ ਭੇਜਦੀ ਆਂ ਤੈਨੂੰ। ਜਿੰਦੋ ਨੇ ਬੀਰੋ ਨੂੰ ਕਿਹਾ, ਆ ਪਿੰਦੇ ਨੂੰ ਵੀ ਫੜਾ ਆ ਤੇ ਚਾਹ ਵੀ ਦਾ ਵੀ ਗਲਾਸ ਲੈ ਜਾਵੀਂ ਨਾਲ, ਉਹਨੇ ਫਿਰ ਆਖਣਾ ਚਾਹ ਨਹੀਂ ਲਿਆਂਦੀ। ਪਿੰਦਾ ਗੱਡੇ ਤੇ ਲੰਮਾ ਪਿਆ ਸੀ। ਬੀਰੋ ਕੋਲ ਜਾ ਕੇ ਖੜ ਗਈ ਤੇ ਹੌਲੀ ਜਿਹੀ ਆਖਦੀ, ਜੀ ਆ ਚਾਹ ਕਿੱਥੇ ਰੱਖਾਂ? ਪਿੰਦੇ ਦਾ ਧਿਆਨ ਆਪਣੇ ਰੇਡੀਓ ਵਿੱਚ ਸੀ। ਉਹ ਬਿਨਾਂ ਬੀਰੋ ਵੱਲ ਦੇਖੇ ਆਖਦਾ, ਇੱਥੇ ਰੱਖ ਦੇ। ਬੀਰੋ ਰੱਖ ਕੇ ਜਾਣ ਲੱਗੀ ਤੇ ਪਿੰਦਾ ਉੱਠ ਕੇ ਥਾਲੀ ਦੇਖਦਾ ਤੇ ਆਖਦਾ, ਆਹ ਕੀ, ਗੁਲਗੁਲੇ ਕਿੱਥੇ ਆ? ਬੀਰੋ ਕਹਿੰਦੀ, ਜੀ ਮਾਸੀ ਨੇ ਇਹੋ ਕੁਝ ਹੀ ਦਿੱਤਾ ਸੀ। ਪਿੰਦਾ ਕਹਿੰਦਾ, ਆਪ ਵੀ ਇੱਧਰ ਉੱਧਰ ਦੇਖ ਲਈਦਾ ਹੁੰਦਾ। ਸਵੇਰ ਦਾ ਹਲਵਾਈਆਂ ਨੇ ਮੁਸ਼ਕ ਚੜ੍ਹਾ ਰੱਖਿਆ ਚੀਜ਼ਾਂ ਬਣਾ ਬਣਾ ਕੇ। ਜਿਹੜੀ ਚੀਜ਼ ਨੂੰ ਹੱਥ ਲਗਾਉਣ ਲੱਗਾ ਸੀ, ਉੱਥੇ ਚਾਚੀ ਆ ਜਾਂਦੀ, ਅਖੇ ਜੂਠਾ ਨਾ ਕਰੀਂ ਅਜੇ। ਦੱਸ, ਮੈਂ ਇੱਕ ਅੱਧਾ ਤੇ ਖਾਣਾ, ਮੈਂ ਕਿਹੜਾ ਟੋਕਰੇ ਨੂੰ ਦੰਦੀ ਵੱਢਣ ਲੱਗਾ। ਬੀਰੋ ਕਹਿੰਦੀ, ਮੈਂ ਲਿਆਉਂਦੀ ਆਂ ਹੁਣੇ, ਤੁਸੀਂ ਚਾਹ ਪੀਓ। ਬੀਰੋ ਅੰਦਰ ਗੁਲਗੁਲੇ ਚੁੱਕ ਲਿਆਈ ਤੇ ਪਿੰਦਾ ਆਖਦਾ, ਆ ਚਾਚੀ ਨੂੰ ਪੁੱਛੇ ਅੰਦਰ ਵੜ ਕੇ ਚੀਜ਼ਾਂ ਰੱਖੀ ਜਾਂਦੀ ਆ, ਇਹੋ ਆਪਣੇ ਪੇਕਿਆਂ ਨੂੰ ਖਿਲਾਉਣੀਆਂ ਹੋਣੀਆਂ। ਜਿੰਦੋ ਸੁਣ ਕੇ ਆ ਗਈ ਤੇ ਆਖਦੀ, ਜਿੰਦੇ, ਕੀ ਰੌਲਾ ਪਾਇਆ? ਪਿੰਦਾ ਕਹਿੰਦਾ, ਬੁੜੀਆਂ ਜਿੰਨੀਆਂ ਮਰਜ਼ੀ ਬੁੱਢੀਆਂ ਹੋ ਜਾਣ, ਪੇਕਿਆਂ ਵੱਲ ਝਾਕ ਨਹੀਂ ਛੱਡਣੀ ਹੁੰਦੀ ਇਹਨਾਂ ਨੇ। ਜਿੰਦੋ ਕਹਿੰਦੀ, ਮੈਂ ਕੀ ਪੇਕੇ ਨੂੰ ਦੇ ਆਈ ਜਿਹੜਾ ਮੈਨੂੰ ਸੁਣਾਉਂਦਾ? ਪਿੰਦਾ ਕਹਿੰਦਾ, ਗੁਲਗੁਲੇ ਪੇਕਿਆਂ ਲਈ ਰੱਖੇ ਹੋਏ ਸੀ ਲੁਕੋ ਕੇ। ਇੰਨੇ ਨੂੰ ਨਾਨਕਾ ਮੇਲ ਆ ਗਿਆ ਤੇ ਗਾਉਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਪਿੰਦਾ ਕਹਿੰਦਾ, ਚੱਲ ਫਿਰ ਚਾਚੀ ਦੇ ਦੇ ਗੇੜਾ, ਆ ਗਏ ਪੇਕੇ ਤੇਰੇ। ਨਾਲ ਹੀ ਬੀਰੋ ਦੀ ਬੇਬੇ ਆਈ ਸੀ। ਬਾਪੂ ਨੇ ਵਿਆਹ ਵਾਲੇ ਦਿਨ ਹੀ ਆਉਣਾ ਸੀ, ਘਰ ਦਾ ਵੀ ਦੇਖਣਾ ਹੁੰਦਾ ਇਸ ਲਈ। ਬੀਰੋ ਦੌੜ ਕੇ ਆਪਣੀ ਬੇਬੇ ਨੂੰ ਮਿਲੀ। ਮਿੰਦੋ ਕਹਿੰਦੀ, ਅੱਜ ਮੇਰੀ ਧੀ ਦਾ ਪਤਾ ਲੱਗਦਾ ਚਿਹਰੇ ਤੋਂ ਕਿ ਉਹ ਖੁਸ਼ ਹੈ, ਨਜ਼ਰ ਨਾ ਲੱਗੇ ਮੇਰੀ ਧੀ ਨੂੰ। ਦੋ ਦਿਨ ਨਾਨਕੇ ਤੇ ਦਾਦਕਿਆਂ ਦਾ ਮੁਕਾਬਲਾ ਚੱਲਦਾ ਰਿਹਾ। ਤੀਜੇ ਦਿਨ ਵਿਆਹ ਸੀ। ਪਾਲੋ ਬਹੁਤ ਸੋਹਣੀ ਲੱਗ ਰਹੀ ਸੀ।
ਬਰਾਤ ਆਈ ਤੇ ਪ੍ਰਾਹੁਣਾ ਬਹੁਤ ਸੋਹਣਾ ਸੀ। ਕੁੜੀਆਂ ਨੇ ਬਰਫੀ ਵਿੱਚ ਲੂਣ ਮਿਲਾ ਕੇ ਰੱਖਿਆ ਸੀ ਤੇ ਲੱਡੂ ਵੱਟਣ ਲੱਗੇ ਵਿੱਚ ਛੋਟੇ ਰੋੜੇ ਮਿਲਾ ਰੱਖੇ ਸੀ। ਪ੍ਰਾਹੁਣਾ ਵੀ ਬੜੇ ਧਿਆਨ ਨਾਲ ਸਭ ਚੀਜ਼ਾਂ ਨੂੰ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਖਾਂਦਾ। ਮਾਟੋ ਆਖਦੀ, ਜੀਜਾ ਜੀ, ਇਹੋ ਬਰਫੀ ਵਿੱਚ ਤੇ ਕੁਝ ਨਹੀਂ ਹੈ, ਇਹੋ ਤੇ ਖਾ ਲਵੋ, ਲਿਆਓ ਮੈਂ ਤੋੜ ਕੇ ਦਿਖਾ ਦਿੰਦੀ ਆਂ। ਪ੍ਰਾਹੁਣੇ ਨੇ ਥੋੜ੍ਹੀ ਜਿਹੀ ਬਰਫੀ ਚੁੱਕ ਕੇ ਮੂੰਹ ਵਿੱਚ ਪਾਈ ਤੇ ਆਖਦਾ, ਸੱਚੀਂ ਕੁਝ ਨਹੀਂ, ਪਰ ਮੈਨੂੰ ਬਹੁਤ ਮਿੱਠਾ ਨਹੀਂ ਪਸੰਦ ਕਰਦਾ, ਇਸ ਲਈ ਹੋਰ ਨਹੀਂ। ਉਹ ਅੱਗੇ ਲੰਘ ਗਿਆ। ਮਾਟੋ ਆਪਣੀ ਭੈਣਾਂ ਦੇ ਮੂੰਹ ਵੱਲ ਦੇਖਦੀ ਆਖ ਰਹੀ ਸੀ, ਤੁਸੀਂ ਲੂਣ ਪਾਇਆ ਸੀ ਕਿ ਨਹੀਂ? ਪ੍ਰਾਹੁਣੇ ਦਾ ਛੋਟਾ ਭਰਾ ਮਾਟੋ ਨੂੰ ਆਖਦਾ ਕਿ ਤੁਸੀਂ ਖਾ ਕੇ ਦੇਖ ਲਓ ਆਪ ਹੀ। ਮਾਟੋ ਨੇ ਬਰਫੀ ਚੁੱਕ ਮੂੰਹ ਵਿੱਚ ਪਾਈ ਤੇ ਉਹਦੇ ਵਿੱਚ ਲੂਣ ਹੀ ਲੂਣ ਸੀ। ਮਾਟੋ ਨਲਕੇ ਵੱਲ ਦੌੜ ਗਈ। ਪ੍ਰਾਹੁਣੇ ਦਾ ਭਰਾ ਤੇ ਬਾਕੀ ਤਾੜੀਆਂ ਮਾਰਨ ਲੱਗੇ ਤੇ ਹੱਸਣ ਲੱਗੇ। ਪਾਲੋ ਦਾ ਵਿਆਹ ਹੋ ਗਿਆ। ਸ਼ਾਮ ਨੂੰ ਡੋਲੀ ਤੋਰਨ ਵੇਲੇ ਭਿੰਦਾ ਅੱਗੇ ਅੱਗੇ ਸੀ ਤੇ ਉਹਦੀਆਂ ਅੱਖਾਂ ਵਿੱਚ ਹੰਝੂ ਸੀ। ਉਹ ਪਾਲੋ ਨੂੰ ਕਾਰ ਵਿੱਚ ਬਿਠਾ ਰਿਹਾ ਸੀ। ਬੀਰੋ ਸੋਚ ਰਹੀ ਸੀ ਕਿ ਭਿੰਦਾ ਇੰਨਾ ਵੀ ਮਾੜਾ ਇਨਸਾਨ ਨਹੀਂ ਹੈ ਜਿਹੜਾ ਅੱਜ ਭੈਣ ਨੂੰ ਤੋਰਨ ਵੇਲੇ ਰੋ ਪਿਆ। ਪਾਲੋ ਦੀ ਡੋਲੀ ਤੁਰ ਗਈ ਤੇ ਭਿੰਦਾ ਅਜੇ ਵੀ ਅੱਖਾਂ ਭਰੀ ਖੜਾ ਸੀ ਤੇ ਚੰਨੋ ਨੂੰ ਆਖਦਾ, ਬੀਬੀ, ਛੋਟੇ ਹੁੰਦੇ ਮੈਂ ਤੇ ਪਾਲੋ ਕਿੰਨਾ ਖੇਡਦੇ ਹੁੰਦੇ ਸੀ, ਅੱਜ ਉਹ ਪਰਾਈ ਹੋ ਗਈ। ਚੰਨੋ ਕਹਿੰਦੀ, ਪੁੱਤ, ਧੀਆਂ ਨੇ ਤਾਂ ਆਪਣੇ ਘਰ ਜਾਣਾ ਹੀ ਹੁੰਦਾ, ਪਰ ਅਗਲਿਆਂ ਨੂੰ ਵੀ ਕਦਰ ਕਰਨੀ ਚਾਹੀਦੀ ਹੈ। ਜਿਨ੍ਹਾਂ ਦੀ ਧੀ ਆਪਣੇ ਘਰ ਖੁਸ਼ ਹੋਵੇ, ਉਹ ਮਾਪੇ ਆਪੇ ਖੁਸ਼। ਕਰਮਾ ਇੱਕ ਮਹੀਨੇ ਤੋਂ ਘਰੇ ਹੀ ਬੈਠਾ ਸੀ। ਇੱਕ ਦਿਨ ਗੱਡੀ ਦੇ ਮਾਲਕ ਦਾ ਸੁਨੇਹਾ ਆਇਆ ਕਿ ਕੰਮ ਕਰਨਾ ਕਿ ਨਹੀਂ ਤੂੰ? ਕਿੰਨੇ ਦਿਨ ਹੋ ਗਏ ਗੱਡੀ ਖੜ੍ਹੀ ਨੂੰ, ਜਾਂ ਤੇ ਆ ਜਾ, ਨਹੀਂ ਤੇ ਘਰੇ ਹੀ ਬੈਠੀਂ, ਮੈਂ ਕੋਈ ਹੋਰ ਦੇਖ ਲਵਾਂ। ਕਰਮਾ ਸੋਚੀਂ ਪੈ ਗਿਆ, ਹੁਣ ਕੀ ਹੋਵੇਗਾ, ਮੈਨੂੰ ਤੇ ਜਾਣਾ ਪੈਣਾ, ਬਾਪੂ ਵੀ ਠੀਕ ਨਹੀਂ ਰਹਿੰਦਾ ਤੇ ਇਹੋ ਸੀਤੋ ਨੇ ਵੀ ਘੁੰਮਣ ਫਿਰਨ ਲੱਗ ਪੈਣਾ ਫਿਰ ਤੋਂ। ਇੱਕ ਮਹੀਨੇ ਤੋਂ ਕਰਮੇ ਨੇ ਸੀਤੋ ਨੂੰ ਘਰੋਂ ਬਾਹਰ ਨਹੀਂ ਸੀ ਨਿਕਲਣ ਦਿੱਤਾ। ਸੀਤੋ ਨੂੰ ਕਰਮੇ ਦੇ ਜਾਣ ਵਾਲੀ ਗੱਲ ਸੁਣੀ ਤੇ ਉਹ ਬੜੀ ਖੁਸ਼ ਹੋਈ। ਕਰਮਾ ਆਪਣੇ ਬਾਪੂ ਨਾਲ ਸਲਾਹ ਕਰਦਾ ਕਿ ਜੇਕਰ ਮੈਂ ਕੋਈ ਕਿਤੇ ਇੱਥੇ ਸ਼ਹਿਰ ਕੰਮ ਦੇਖ ਲਵਾਂ। ਕਰਮੇ ਦਾ ਬਾਪ ਆਖਦਾ, ਕਿੰਨੀ ਦੇਰ ਇਹਦੀਆਂ ਰਾਖੀਆਂ ਕਰਦਾ ਫਿਰੇਂਗਾ, ਕੰਮ ਤੇ ਕਿਹੜਾ ਤੂੰ ਇਹਨੂੰ ਨਾਲ ਲੈ ਕੇ ਜਾਇਆ ਕਰਨਾ, ਅਗਲੀ ਬਾਅਦ ਵਿੱਚ ਨਿਕਲ ਤੁਰੇ ਫਿਰ। ਤੂੰ ਜਾ ਆਪਣੇ ਕੰਮ ਤੇ, ਚਲਾ ਜਾ ਗੱਡੀ ਲੈ ਕੇ, ਚਲਾ ਜਾ ਗੱਡੀ ਲੈ ਕੇ। ਕਰਮਾ ਅਗਲੇ ਦਿਨ ਹੀ ਗੱਡੀ ਲੈ ਕੇ ਚਲਾ ਗਿਆ। ਸੀਤੋ ਨੂੰ ਹੁਣ ਖੁੱਲ੍ਹੀਆਂ ਛੁੱਟੀਆਂ ਸੀ। ਉਹਨੇ ਸਕੂਟਰੀ ਚੁੱਕੀ ਤੇ ਪਿੰਦੇ ਦੇ ਪਿੰਡ ਵੱਲ ਨੂੰ ਚਲੀ ਗਈ। ਰਸਤੇ ਵਿੱਚ ਸੋਚਦੀ ਕਿ ਸ਼ਾਇਦ ਪਿੰਦਾ ਕਿਤੇ ਘੁੰਮਦਾ ਫਿਰਦਾ ਮਿਲ ਹੀ ਜਾਵੇ।
ਪਿੰਡ ਵਿਚਲੀ ਸੜਕ ਦੇ ਕੋਲ ਪਹੁੰਚ ਸੋਚਦੀ ਕਿ ਪਿੰਦਾ ਤਾਂ ਨਹੀਂ ਮਿਲਿਆ, ਚੱਲ ਮੈਂ ਡਾਕਟਰ ਦੀ ਦੁਕਾਨ ਤੇ ਬਹਾਨੇ ਨਾਲ ਰੁਕਦੀ ਆਂ ਤੇ ਡਾਕਟਰ ਨੂੰ ਆਖ ਦਿੰਦੀ ਆਂ ਕਿ ਬਾਪੂ ਲਈ ਦਵਾਈ ਦੇ ਦੇਵੇ। ਡਾਕਟਰ ਦੀ ਦੁਕਾਨ ਦੇ ਸਾਹਮਣੇ ਸਕੂਟਰੀ ਖੜ੍ਹੀ ਕੀਤੀ ਤੇ ਸਾਹਮਣੇ ਪਿੰਦੇ ਦੇ ਘਰ ਨੂੰ ਜਾਂਦੇ ਰਸਤੇ ਵੱਲ ਦੇਖਣ ਲੱਗੀ। ਡਾਕਟਰ ਬਾਹਰ ਹੀ ਖੜ੍ਹੇ ਥੜ੍ਹੇ ਤੇ ਬੈਠਾ ਸੀ। ਦੁਕਾਨ ਅੱਗੇ ਖੜ੍ਹੀ ਨੂੰ ਦੇਖ ਡਾਕਟਰ ਪੁੱਛਦਾ, ਦਵਾਈ ਲੈਣ ਆਏ ਐ? ਸੀਤੋ ਕਹਿੰਦੀ, ਹਾਂਜੀ, ਉਹ ਬਾਪੂ ਠੀਕ ਨਹੀਂ ਐ, ਉਹਨਾਂ ਦੀ ਦਵਾਈ ਚਾਹੀਦੀ ਐ। ਡਾਕਟਰ ਕਹਿੰਦਾ, ਪਰ ਮੈਂ ਤੇ ਹੁਣੇ ਥੋੜ੍ਹੇ ਦਿਨ ਪਹਿਲਾਂ ਹੀ ਪੰਦਰਾਂ ਦਿਨ ਦੀ ਦਵਾਈ ਦਿੱਤੀ ਸੀ ਉਹਨਾਂ ਨੂੰ। ਤੁਹਾਡੇ ਘਰ ਵਾਲਾ ਗੱਡੀ ਲੈ ਕੇ ਜਾਂਦਾ ਹੋਇਆ ਵੀ ਮੈਨੂੰ ਆਖ ਕੇ ਗਿਆ ਕਿ ਬਾਪੂ ਨੂੰ ਫਰਕ ਹੈ ਪਹਿਲਾਂ ਨਾਲੋਂ ਤੇ ਤੁਸੀਂ ਘਰੇ ਜਾ ਕੇ ਬਾਪੂ ਨੂੰ ਦੇਖ ਆਇਆ ਕਰੋ। ਹੁਣ ਤੁਸੀਂ ਦੱਸ ਦਿਓ ਕਿ ਮੈਂ ਕਿਹੜੀ ਦਵਾਈ ਦੇਵਾਂ? ਸੀਤੋ ਕਹਿੰਦੀ, ਉਹਨਾਂ ਕਿਹੜਾ ਮੈਨੂੰ ਦੱਸਿਆ, ਤੁਸੀਂ ਏਦਾਂ ਕਰੋ, ਮੇਰੇ ਢਿੱਡ ਵਿੱਚ ਵੱਟ ਜਿਹਾ ਪੈਂਦਾ, ਉਹਦੀ ਦਵਾਈ ਦੇ ਦੇਵੋ। ਡਾਕਟਰ ਨੇ ਡੱਬੇ ਵਿੱਚੋਂ ਨਿਆਣਿਆਂ ਨੂੰ ਦੇਣ ਲਈ ਰੱਖੀਆਂ ਦੋ ਮਿੱਠੀਆਂ ਗੋਲੀਆਂ ਕੱਢੀਆਂ ਤੇ ਸੀਤੋ ਨੂੰ ਦੇ ਦਿੱਤੀਆਂ। ਸੀਤੋ ਕਹਿੰਦੀ, ਕਿੰਨੇ ਪੈਸੇ ਬਣੇ? ਡਾਕਟਰ ਕਹਿੰਦਾ, ਕੋਈ ਪੈਸਾ ਨਹੀਂ ਇਹਦਾ। ਸੀਤੋ ਆਪਣੀ ਸਕੂਟਰੀ ਪਿੱਛੇ ਨੂੰ ਮੋੜਦੀ ਹੋਈ ਪਿੰਦੇ ਦੇ ਘਰ ਵੱਲ ਦੇਖ ਰਹੀ ਸੀ। ਸੱਥ ਵਿੱਚ ਬੈਠੇ ਸਾਰੇ ਉਹਦੇ ਵੱਲ ਦੇਖ ਰਹੇ ਸੀ। ਸੀਤੋ ਸੋਚਦੀ, ਘਰੇ ਹੀ ਚੱਲਦੀ ਆਂ ਹੁਣ ਤੇ। ਬਲਵੀਰ ਕਹਿੰਦਾ, ਓਏ ਇਹੋ ਫਿਰ ਘੁੰਮਣ ਲੱਗ ਪਈ ਆ। ਡਾਕਟਰ ਕਿਹੜੀ ਦਵਾਈ ਲੈ ਕੇ ਆਪ ਗਈ ਐ? ਡਾਕਟਰ ਕਹਿੰਦਾ, ਉਹ ਤੇ ਉਹਨੂੰ ਆਪ ਨੂੰ ਨਹੀਂ ਸੀ ਪਤਾ ਲੱਗਦਾ ਪਿਆ, ਦਵਾਈ ਤਾਂ ਬਹਾਨਾ ਹੀ ਸੀ, ਅਸਲ ਗੱਲ ਤੇ ਹੋਰ ਹੀ ਲੱਗਦੀ ਸੀ। ਬਲਵੀਰ ਕਹਿੰਦਾ, ਡਾਕਟਰਾ ਬਚ ਕੇ ਰਹੀਂ ਕਿਤੇ ਤੈਨੂੰ ਹੀ ਨਾ ਆਪਣਾ ਮਰੀਜ਼ ਬਣਾ ਲਵੇ। ਸੱਥ ਵਿੱਚ ਬੈਠੇ ਹੱਸਣ ਲੱਗ ਪਏ। ਬੀਰੋ ਦੇ ਬੇਬੇ ਬਾਪੂ ਵੀ ਆਏ ਇੱਕ ਦਿਨ ਧੀ ਨੂੰ ਦੇਖ ਖੁਸ਼ ਹੋਏ। ਬੀਰੋ ਹੁਣ ਖੁਸ਼ ਸੀ। ਪਿੰਦਾ ਰੱਖਦਾ ਤੇ ਆਕੜ ਹੀ ਸੀ, ਪਰ ਬੀਰੋ ਨਾਲ ਕਦੇ ਗਲਤ ਤਰੀਕੇ ਨਾਲ ਨਹੀਂ ਸੀ ਪੇਸ਼ ਆਇਆ ਹੁਣ। ਪਿੰਦਾ ਸ਼ਾਮ ਨੂੰ ਰੇਡੀਓ ਲੈ ਕੇ ਘੁੰਮਣ ਗਿਆ ਤੇ ਕਿਸੇ ਨੇ ਮਖੌਲ ਕੀਤਾ ਕਿ ਪਿੰਦਿਆ ਕਿੱਦਾਂ ਨਿਕਲ ਗਿਆ ਘਰੋਂ ਬਾਹਰ, ਸੁਣਿਆ ਕਰਮਾ ਚਲੇ ਗਿਆ। ਪਿੰਦੇ ਕੋਲੋਂ ਇਹੋ ਗੱਲ ਸੁਣ ਰਿਹਾ ਨਾ ਗਿਆ। ਉਹਨੇ ਘਰੇ ਜਾ ਕੇ ਸਕੂਟਰ ਚੁੱਕਿਆ ਤੇ ਸੀਤੋ ਦੇ ਘਰ ਅੱਗੇ ਗੇੜੇ ਲਗਾਉਣ ਲੱਗਾ। ਆਉਂਦੇ ਜਾਂਦੇ ਲੋਕੀ ਪਿੰਦੇ ਵੱਲ ਹੀ ਦੇਖਦੇ। ਉਹਨੂੰ ਲੱਗਾ ਕਿ ਸੀਤੋ ਠੀਕ ਆਖਦੀ ਸੀ, ਮੈਨੂੰ ਉਹਦੇ ਘਰ ਟੈਲੀਫੋਨ ਲਗਵਾ ਦੇਣਾ ਚਾਹੀਦਾ, ਗੱਲ ਕਰਨੀ ਤੇ ਆਸਾਨ ਹੋ ਜਾਵੇਗੀ ਫਿਰ। ਥੋੜ੍ਹੇ ਦਿਨਾਂ ਬਾਅਦ ਉਹਨੇ ਸੀਤੋ ਦੇ ਘਰੇ ਟੈਲੀਫੋਨ ਲਗਵਾ ਦਿੱਤਾ। ਕਰਮੇ ਦੇ ਬਾਪ ਨੇ ਬਥੇਰਾ ਰੋਕਿਆ ਸੀਤੋ ਨੂੰ ਕਿ ਅਸੀਂ ਨਹੀਂ ਲਗਵਾਉਣਾ ਇੱਥੇ ਕੋਈ ਟੈਲੀਫੋਨ। ਸੀਤੋ ਨੇ ਕਿਹਾ ਕਿ ਕਰਮੇ ਦਾ ਇਹਦੇ ਤੇ ਹੀ ਫੋਨ ਆ ਜਾਇਆ ਕਰਨਾ, ਹੁਣ ਸਾਨੂੰ ਬਾਹਰ ਨਹੀਂ ਜਾਣਾ ਪੈਣਾ ਐਸਟੀਡੀ। ਕਰਮੇ ਦਾ ਬਾਪੂ ਆਖਦਾ, ਮੈਨੂੰ ਸਭ ਪਤਾ ਹੈ ਤੂੰ ਕਿਹਦੇ ਨਾਲ ਗੱਲ ਕਰਨੀ। ਪਿੰਦੇ ਨੇ ਐਸਟੀਡੀ ਤੋਂ ਸੀਤੋ ਨੂੰ ਫੋਨ ਕੀਤਾ। ਉਹ ਆਖਦੀ, ਪਿੰਦਿਆ ਬਾਪ ਬਣਨ ਵਾਲਾ, ਹੁਣ ਕਿੱਥੇ ਸਾਡਾ ਚੇਤਾ ਆਉਣਾ ਤੈਨੂੰ। ਪਿੰਦਾ ਕਹਿੰਦਾ, ਤੈਨੂੰ ਕਿੱਥੋਂ ਪਤਾ ਲੱਗਾ ਇਹੋ? ਸੀਤੋ ਕਹਿੰਦੀ, ਤੇਰੀ ਚਾਚੀ ਹੀ ਰੌਲਾ ਪਾਉਂਦੀ ਫਿਰਦੀ ਸੀ ਗਲੀਆਂ ਵਿੱਚ। ਪਿੰਦਾ ਕਹਿੰਦਾ, ਚਾਚੀ ਦਾ ਦਿਮਾਗ ਵੀ ਘੁੰਮਿਆ ਰਹਿੰਦਾ, ਚੱਲ ਛੱਡ, ਤੂੰ ਸੁਣਾ ਕੋਈ ਗੱਲਬਾਤ।
ਸੀਤੋ ਕਹਿੰਦੀ, ਕਿਤੇ ਘੁੰਮਣ ਦਾ ਪ੍ਰੋਗਰਾਮ ਬਣਾ ਪਿੰਦੇ, ਕਿੰਨੇ ਦਿਨ ਹੋ ਗਏ ਤੈਨੂੰ ਮਿਲਿਆਂ। ਪਿੰਦਾ ਕਹਿੰਦਾ, ਚੱਲਦੇ ਆ ਸ਼ਹਿਰ ਨੂੰ ਕੱਲ੍ਹ ਤੋਂ, ਆਪਣੀ ਸਕੂਟਰੀ ਤੇ ਆ ਜਾਵੀਂ, ਅੱਗੇ ਜਾ ਕੇ ਕਿਸੇ ਦੁਕਾਨ ਤੇ ਖੜ੍ਹੀ ਕਰ ਦੇਵਾਂਗੇ ਸਕੂਟਰੀ। ਸੀਤੋ ਕਹਿੰਦੀ, ਚੱਲ ਠੀਕ ਹੈ, ਟਾਈਮ ਨਾਲ ਵੀ ਆ ਜਾਈਂ। ਬੀਰੋ ਨੂੰ ਸ਼ਾਮ ਨੂੰ ਹੀ ਚੱਕਰ ਜਿਹੇ ਆ ਰਹੇ ਸੀ, ਕੁਝ ਖਾਣ ਪੀਣ ਨੂੰ ਉਹਦਾ ਮਨ ਨਹੀਂ ਸੀ ਮੰਨਦਾ। ਸਵੇਰ ਨੂੰ ਆਖਦੀ, ਮੇਰੇ ਢਿੱਡ ਵਿੱਚ ਦਰਦ ਹੁੰਦੀ ਹੈ। ਚੰਨੋ ਕਹਿੰਦੀ, ਪਿੰਦੇ ਤੂੰ ਜਾ ਕੇ ਇਹਨੂੰ ਡਾਕਟਰਨੀ ਦੇ ਲੈ ਕੇ ਚਲਾ ਜਾ, ਇਹਨੇ ਕੱਲ੍ਹ ਦਾ ਕੁਝ ਖਾਧਾ ਵੀ ਨਹੀਂ ਆ। ਪਿੰਦਾ ਕਹਿੰਦਾ, ਮੈਂ ਕਿਤੇ ਜ਼ਰੂਰੀ ਕੰਮ ਜਾਣਾ ਅੱਜ, ਭਜਨ ਨੂੰ ਲੈ ਕੇ ਚਲੇ ਜਾਓ। ਚੰਨੋ ਕਹਿੰਦੀ, ਪਰ ਭਜਨੇ ਨੇ ਜਿੰਦੋ ਨੂੰ ਲੈ ਕੇ ਜਾਣਾ ਪਾਲੋਂ ਦੇ ਸਹੁਰੀ। ਪਿੰਦਾ ਕਹਿੰਦਾ, ਉਹ ਹੋਰ ਕਿਸੇ ਦਿਨ ਚਲੇ ਜਾਣ, ਕਿਤੇ ਅੱਜ ਜਾਣਾ ਹੀ ਜ਼ਰੂਰੀ ਹੈ? ਚੰਨੋ ਕਹਿੰਦੀ, ਪਰ ਕੁੜੀ ਦੇ ਸਹੁਰਿਆਂ ਨੂੰ ਟਾਈਮ ਦਿੱਤਾ ਅੱਜ ਦਾ, ਪਰ ਪਿੰਦੇ ਨੂੰ ਪਿੰਦੇ ਕਿਹੜਾ ਜ਼ਰੂਰੀ ਕੰਮ ਹੈ ਜਿਹੜਾ ਅੱਜ ਜਾ ਨਹੀਂ ਸਕਦਾ? ਪਿੰਦਾ ਕਹਿੰਦਾ, ਹੈ ਕੋਈ ਕੰਮ। ਚੰਨੋ ਕਹਿੰਦੀ, ਪਰ ਆਪਣੇ ਨਿਆਣੇ ਨਾਲੋਂ ਤੇ ਨਹੀਂ ਜ਼ਰੂਰੀ ਹੋਣਾ, ਚੱਲ ਤੂੰ ਇਹਨੂੰ ਲੈ ਕੇ ਸ਼ਹਿਰ। ਪਿੰਦਾ ਕਹਿੰਦਾ, ਚੱਲ ਠੀਕ ਹੈ, ਇਹਨੂੰ ਕਹਿ ਤਿਆਰ ਰਹੇ, ਮੈਂ ਆਇਆ ਜਰਾ ਕੁ ਜਾ ਕੇ ਹੁਣੇ। ਪਿੰਦਾ ਸੋਚਦਾ ਕਿ ਸੀਤੋ ਤੇ ਗੁੱਸੇ ਹੋ ਜਾਊਗੀ ਜੇਕਰ ਮੈਂ ਨਾ ਗਿਆ। ਪਿੰਦੇ ਨੇ ਸਕੂਟਰ ਸਟਾਰਟ ਕੀਤਾ ਤੇ ਐਸਟੀਡੀ ਨੂੰ ਚਲਾ ਗਿਆ। ਸੀਤੋ ਦੇ ਘਰ ਫੋਨ ਕੀਤਾ ਤੇ ਆਖਦਾ, ਸੀਤੋ ਅੱਜ ਘਰ ਵਾਲੀ ਬਿਮਾਰ ਹੈ, ਉਹਨੂੰ ਸ਼ਹਿਰ ਡਾਕਟਰਨੀ ਦੇ ਦਿਖਾਉਣ ਜਾਣਾ। ਸੀਤੋ ਕਹਿੰਦੀ, ਪਿੰਦੇ ਹੁਣ ਤੂੰ ਆਪਣਾ ਨਿਆਣਾ ਹੀ ਸਾਂਭ, ਮੈਨੂੰ ਰਹਿਣ ਦੇ। ਪਿੰਦਾ ਕਹਿੰਦਾ, ਉਹ ਮੈਂ ਤੇ ਤੈਨੂੰ ਇਹੋ ਕਹਿਣਾ ਸੀ ਕਿ ਉਹਨੂੰ ਡਾਕਟਰਨੀ ਦੇ ਛੱਡ ਕੇ ਮੈਂ ਉੱਥੋਂ ਤੇਰੇ ਨਾਲ ਚਲਾ ਜਾਵਾਂਗਾ, ਤੂੰ ਸਕੂਟਰੀ ਤੇ ਹੀ ਆ ਜਾਵੀਂ ਸਵਰਨ ਹਸਪਤਾਲ ਦੇ ਸਾਹਮਣੇ। ਸੀਤੋ ਕਹਿੰਦੀ, ਚੱਲ ਠੀਕ ਹੈ। ਪਿੰਦਾ ਘਰ ਗਿਆ ਤੇ ਬੀਰੋ ਨੂੰ ਆਖਦਾ, ਚੱਲ ਬੈਠ ਜਾ। ਚੰਨੋ ਕਹਿੰਦੀ, ਇੱਕ ਮਿੰਟ ਪੁੱਤ, ਮੈਂ ਜਰਾ ਕੁ ਲੀੜੇ ਬਦਲ ਲਵਾਂ। ਪਿੰਦਾ ਕਹਿੰਦਾ, ਬੀਬੀ ਤੂੰ ਕੀ ਕਰਨਾ ਉੱਥੇ? ਚੰਨੋ ਕਹਿੰਦੀ, ਮੈਂ ਡਾਕਟਰਨੀ ਨਾਲ ਆਪ ਗੱਲ ਕਰੂੰਗੀ। ਪਿੰਦਾ ਕਹਿੰਦਾ, ਇਹ ਆਪੇ ਕਰ ਲਵੇਗੀ ਗੱਲ। ਬੀਰੋ ਨੂੰ ਆਖਦਾ, ਚੱਲ ਬੈਠ ਤੂੰ, ਬੀਬੀ ਨਹੀਂ ਲੈ ਕੇ ਜਾਣਾ ਨਾਲ ਮੈਂ। ਬੀਰੋ ਸੋਚਦੀ ਕਿ ਸ਼ਾਇਦ ਮੇਰੇ ਨਾਲ ਇਕੱਲੇ ਹੀ ਜਾਣਾ ਚਾਹੁੰਦੇ ਆ। ਉਹ ਸੰਗਦੀ ਜਿਹੀ ਸਕੂਟਰ ਦੇ ਪਿੱਛੇ ਬੈਠ ਗਈ। ਪਿੰਦਾ ਰਸਤੇ ਵਿੱਚ ਕੁਝ ਨਹੀਂ ਬੋਲਿਆ ਤੇ ਹਸਪਤਾਲ ਦੇ ਨੇੜੇ ਸੀਤੋ ਖੜੀ ਸੀ। ਉਹਨੂੰ ਦੇਖ ਪਿੰਦਾ ਖੁਸ਼ ਹੋ ਗਿਆ। ਪਿੰਦਾ ਬੀਰੋ ਨੂੰ ਹਸਪਤਾਲ ਦੇ ਅੰਦਰ ਬੈਂਚ ਤੇ ਬੈਠਾ ਆਇਆ ਤੇ ਬਾਹਰ ਜਾਣ ਲੱਗਾ ਤੇ ਨਰਸ ਬੀਰੋ ਨੂੰ ਪੁੱਛਦੀ, ਇਹੋ ਕੌਣ ਆਇਆ ਤੁਹਾਡੇ ਨਾਲ? ਬੀਰੋ ਕਹਿੰਦੀ, ਮੇਰੇ ਘਰ ਵਾਲਾ ਇਹੋ। ਨਰਸ ਕਹਿੰਦੀ, ਬਹੁਤ ਸੋਹਣੀ ਜੋੜੀ ਹੈ ਤੁਹਾਡੀ। ਇੰਨਾ ਆਖ ਨਰਸ ਹਸਪਤਾਲ ਦੇ ਬਾਹਰ ਵੱਲ ਨੂੰ ਚਲੇ ਗਈ। ਬੀਰੋ ਨਰਸ ਦੀ ਗੱਲ ਸੁਣ ਖੁਸ਼ ਹੋਈ ਤੇ ਬੈਠੀ ਸੀ। ਪਿੰਦਾ ਆਪ ਸੀਤੋ ਨਾਲ ਉਹਦੀ ਸਕੂਟਰੀ ਤੇ ਚਲਾ ਗਿਆ। ਬੀਰੋ ਦੀ ਵਾਰੀ ਆ ਗਈ ਸੀ ਡਾਕਟਰ ਨੂੰ ਦਿਖਾਉਣ ਦੀ। ਉਹ ਅੰਦਰ ਗਈ ਤੇ ਡਾਕਟਰ ਨੇ ਚੈੱਕ ਕੀਤਾ ਤੇ ਦਵਾਈ ਦਿੱਤੀ। ਬੀਰੋ ਬਾਹਰ ਬੈਂਚ ਤੇ ਬੈਠੀ ਪਿੰਦੇ ਨੂੰ ਉਡੀਕ ਰਹੀ ਸੀ ਤੇ ਉਹ ਥੱਕ ਗਈ। ਉਹਦਾ ਦਿਲ ਕਰਦਾ ਸੀ ਲੰਮੀ ਪੈ ਜਾਵੇ, ਪਰ ਫਿਰ ਵੀ ਉੱਠ ਕੇ ਬਾਰ-ਬਾਰ ਦਰਵਾਜ਼ੇ ਤੋਂ ਬਾਹਰ ਦੇਖਦੀ। ਪਿੰਦਾ ਕਿਧਰੇ ਨਹੀਂ ਸੀ, ਪਰ ਉਹਦਾ ਸਕੂਟਰ ਖੜਾ ਸੀ ਉੱਥੇ। ਬੀਰੋ ਸੋਚਦੀ ਕਿ ਸਕੂਟਰ ਤੇ ਇੱਥੇ ਹੀ ਹੈ, ਆਪ ਕਿੱਥੇ ਚਲੇ ਗਏ ਹੋਣਗੇ ਉਹ।
ਆਖਿਰ ਉਹ ਬੈਂਚ ਤੇ ਲੰਮੀ ਹੀ ਪੈ ਗਈ। ਸਾਰੇ ਮਰੀਜ਼ ਦਵਾਈ ਲੈ ਕੇ ਜਾ ਚੁੱਕੇ ਸੀ, ਪਰ ਬੀਰੋ ਉੱਥੇ ਹੀ ਲੰਮੀ ਪਈ ਸੀ। ਇੰਨੇ ਨੂੰ ਉਹੀ ਨਰਸ ਆਈ ਗਈ ਤੇ ਆਖਦੀ, ਬਲਵੀਰ ਕੌਰ ਜੀ, ਕੀ ਗੱਲ ਹੋਈ, ਸਿਹਤ ਤੇ ਠੀਕ ਹੈ ਤੁਹਾਡੀ, ਬੜੇ ਪਰੇਸ਼ਾਨ ਲੱਗਦੇ ਹੋ। ਬੀਰੋ ਕਹਿੰਦੀ, ਉਹ ਮੇਰੇ ਘਰ ਵਾਲਾ ਪਤਾ ਨਹੀਂ ਕਿੱਥੇ ਚਲੇ ਗਏ, ਮੈਨੂੰ ਦੱਸਿਆ ਵੀ ਨਹੀਂ, ਇਸ ਲਈ ਪਰੇਸ਼ਾਨ ਹੋ ਰਹੀ ਹਾਂ। ਨਰਸ ਕਹਿੰਦੀ, ਅੱਛਾ, ਉਹ ਦੱਸ ਕੇ ਨਹੀਂ ਗਏ ਤੁਹਾਨੂੰ? ਮੈਂ ਜਦੋਂ ਬਾਹਰ ਗਈ ਸੀ ਉਦੋਂ ਇੱਕ ਔਰਤ ਸਕੂਟਰੀ ਤੇ ਆਈ ਸੀ ਤੇ ਤੁਹਾਡੇ ਘਰ ਵਾਲੇ ਨੇ ਸਕੂਟਰੀ ਤੇ ਉਹ ਔਰਤ ਨੂੰ ਮਗਰ ਬਿਠਾ ਲਿਆ ਤੇ ਕਿਤੇ ਚਲੇ ਗਏ। ਬੀਰੋ ਕਹਿੰਦੀ, ਕੋਈ ਔਰਤ? ਅੱਛਾ, ਕਿੱਦਾਂ ਕੁ ਦੀ ਸੀ? ਨਰਸ ਕਹਿੰਦੀ, ਗੋਰੀ ਜਿਹੀ ਤੇ ਮੋਟੀ ਜਿਹੀ ਸੀ ਸਰੀਰ ਦੀ। ਬੀਰੋ ਕਹਿੰਦੀ, ਕੌਣ ਹੋਵੇਗੀ, ਕਿਤੇ ਸੀਤੋ ਹੀ ਨਾ ਹੋਵੇ। ਨਰਸ ਕਹਿੰਦੀ, ਸੀਤੋ ਕੌਣ? ਬੀਰੋ ਕਹਿੰਦੀ, ਹੈ ਇੱਕ ਜਿਹਨੇ ਮੇਰੇ ਘਰ ਵਾਲੇ ਨੂੰ ਮੇਰੇ ਤੋਂ ਦੂਰ ਕੀਤਾ। ਬੀਰੋ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਨਰਸ ਕਹਿੰਦੀ, ਵੈਸੇ ਹੁਣ ਮੈਨੂੰ ਕੋਈ ਕੰਮ ਨਹੀਂ ਆ, ਦੁਪਹਿਰੇ ਫ੍ਰੀ ਆ ਮੈਂ, ਚਲੋ ਅਸੀਂ ਕੰਟੀਨ ਤੇ ਚਾਹ ਪੀਂਦੇ ਹਾਂ ਤੇ ਨਿਗਾਹ ਰੱਖਦੇ ਹਾਂ ਉਹਨਾਂ ਤੇ। ਉਹ ਦੋਨੋਂ ਕੰਟੀਨ ਤੇ ਬੈਠ ਗਈਆਂ ਤੇ ਚਾਹ ਪੀਣ ਲੱਗ ਗਈਆਂ। ਨਰਸ ਕਹਿੰਦੀ, ਬਲਵੀਰ ਭੈਣੇ, ਤੂੰ ਬਹੁਤ ਭੋਲੀ ਐ, ਥੋੜਾ ਚੁਸਤ ਬਣ, ਏਦਾਂ ਦੇ ਉਹ ਔਰਤ ਨੇ ਤੇਰੇ ਪੈਰ ਨਹੀਂ ਲੱਗਣ ਦੇਣੇ। ਆਪਣੇ ਹੱਕ ਲਈ ਲੜਨਾ ਆਉਣਾ ਚਾਹੀਦਾ। ਚੱਲ ਅੱਜ ਮੈਂ ਤੈਨੂੰ ਦੱਸਦੀ ਆਂ, ਉਹ ਔਰਤ ਨੂੰ ਤਾਂ ਲੈਣ ਦੇ, ਉਸ ਔਰਤ ਨੂੰ ਆ ਲੈਣ ਦੇ, ਆਪਣੇ ਘਰ ਵਾਲੇ ਨੂੰ ਥੋੜਾ ਖਿੱਚ ਕੇ ਰੱਖ। ਮੈਨੂੰ ਤੇ ਲੱਗਦਾ ਤੂੰ ਕੁਝ ਬੋਲਦੀ ਹੀ ਨਹੀਂ ਹੋਣੀ ਉਹਦੇ ਸਾਹਮਣੇ। ਵਿਆਹ ਕੇ ਆਈ ਆਂ ਉਹਦੇ ਘਰੇ, ਪੂਰਾ ਹੱਕ ਹੈ ਉਹ ਤੇਰਾ ਉਹਦੇ ਤੇ, ਐਵੇਂ ਨਹੀਂ ਡਰੀਦਾ, ਏਦਾਂ ਦੇ ਬੱਚਾ ਵੀ ਡਰਪੋਕ ਬਣੂ। ਬੀਰੋ ਕਹਿੰਦੀ, ਸੱਚੀ, ਮੈਂ ਤੇ ਕਦੇ ਨਹੀਂ ਉੱਚੀ ਬੋਲੀ ਆਵਾਜ਼ ਵਿੱਚ। ਇੰਨੇ ਨੂੰ ਪਿੰਦਾ ਤੇ ਸੀਤੋ ਸਕੂਟਰੀ ਤੇ ਆ ਗਏ। ਨਰਸ ਕਹਿੰਦੀ, ਉਹ ਆ ਗਏ ਆ। ਬੀਰੋ ਕਹਿੰਦੀ, ਚਲੋ ਚੱਲੀਏ ਬਾਹਰ। ਨਰਸ ਕਹਿੰਦੀ, ਮੈਂ ਉਹ ਔਰਤ ਨੂੰ ਫੜਦੀ ਆਂ ਧੌਣ ਤੋਂ ਤੇ ਤੂੰ ਉਹਦੇ ਦੋ ਤਿੰਨ ਚਪੇੜਾਂ ਸੁੱਟੀਂ, ਜਰਾ ਕੁ ਜ਼ੋਰ ਨਾਲ ਰੱਖੀਂ। ਬੀਰੋ ਕਹਿੰਦੀ, ਚਲੋ ਜਲਦੀ, ਕਿਤੇ ਚਲੇ ਹੀ ਨਾ ਜਾਵੇ। ਪਿੰਦਾ ਸਕੂਟਰੀ ਤੋਂ ਉਤਰ ਕੇ ਖੜਾ ਸੀ ਤੇ ਸੀਤੋ ਨਾਲ ਗੱਲਾਂ ਕਰਦਾ ਪਿਆ ਸੀ। ਨਰਸ ਨੇ ਪਿੰਦੇ ਨੂੰ ਧੱਕਾ ਮਾਰਿਆ ਤੇ ਆਖਦੀ, ਪਰੇ ਹੋ, ਤੇ ਆਪ ਸਕੂਟਰੀ ਦਾ ਹੈਂਡਲ ਫੜ ਲਿਆ। ਬੀਰੋ ਆ ਗਈ ਤੇ ਉਹ ਸੀਤੋ ਦੇ ਕੰਨਾਂ ਵਿੱਚ ਆਪਣੇ ਸੋਨੇ ਦੇ ਝੁਮਕੇ ਦੇਖ ਆਖਦੀ, ਹਾਏ ਚੋਰਨੀ, ਇਹ ਝੁਮਕੇ ਤੇ ਮੇਰੇ ਆ ਇਹਦੇ ਕੰਨਾਂ ਵਿੱਚ। ਨਰਸ ਆਖਦੀ, ਦੇਖਦੀ ਕੀ ਐ, ਉਤਾਰ ਫਿਰ ਤੇ ਮਾਰ ਕੇ ਰੱਖ ਕੇ ਥੱਪੜ ਇਹਦੇ ਮੂੰਹ ਤੇ। ਬੀਰੋ ਨੇ ਝੁਮਕੇ ਲਾਹ ਲਏ ਤੇ ਸੀਤੋ ਦੇ ਕੰਨਾਂ ਵਿੱਚੋਂ ਤੇ ਪਿੰਦਾ ਆਖਦਾ, ਇਹੋ ਕੀ ਤਮਾਸ਼ਾ ਲਾਇਆ? ਨਰਸ ਕਹਿੰਦੀ, ਬੁਲਾਵਾਂ ਪੁਲਿਸ ਨੂੰ, ਫੇਰ ਦੇਖਦੇ ਆਂ ਹੋਰ ਤਮਾਸ਼ਾ। ਪਿੰਦੇ ਨੇ ਨਰਸ ਦੇ ਹੱਥ ਤੋਂ ਸਕੂਟਰੀ ਦਾ ਹੈਂਡਲ ਛੁਡਾਇਆ ਤੇ ਸੀਤੋ ਨੂੰ ਜਲਦੀ ਜਾਣ ਨੂੰ ਕਿਹਾ। ਸੀਤੋ ਜਲਦੀ ਨਾਲ ਨਿਕਲ ਗਈ ਉੱਥੋਂ। ਕਈ ਲੋਕ ਉਹਨਾਂ ਨੂੰ ਦੇਖ ਕੇ ਰੁਕ ਗਏ। ਸਮਝ ਨੂੰ ਸਭ ਨੂੰ ਸਮਝ ਆ ਗਈ ਸੀ ਕਿ ਮਾਮਲਾ ਕੀ ਹੈ। ਸਭ ਪਿੰਦੇ ਨੂੰ ਹੀ ਬੁਰਾ ਆਖ ਰਹੇ ਸੀ। ਪਿੰਦੇ ਨੇ ਨੀਵੀਂ ਪਾਈ ਆਪਣਾ ਸਕੂਟਰ ਸਟਾਰਟ ਕੀਤਾ ਤੇ ਬੀਰੋ ਨੂੰ ਨਾਲ ਲਏ ਬਿਨਾਂ ਹੀ ਚਲੇ ਗਿਆ। ਬੀਰੋ ਕਹਿੰਦੀ, ਉਹ ਤੇ ਚਲੇ ਗਏ, ਹੁਣ ਮੈਂ ਕਿੱਦਾਂ ਜਾਵਾਂ? ਨਰਸ ਕਹਿੰਦੀ, ਤੂੰ ਦਫਾ ਕਰ ਉਹਨੂੰ, ਚੱਲ ਮੈਂ ਤੈਨੂੰ ਬੱਸ ਤੇ ਚੜ੍ਹਾ ਕੇ ਆਉਂਦੀ ਆਂ। ਨਰਸ ਨੇ ਰਿਕਸ਼ਾ ਕੀਤਾ ਤੇ ਆਖਦੀ, ਜਾਓ ਬੈਠੋ। ਬੀਰੋ ਕਹਿੰਦੀ, ਭੈਣੇ, ਮੈਂ ਆਪ ਹੀ ਚਲੇ ਜਾਂਦੀ ਆਂ, ਤੁਸੀਂ ਆਪਣਾ ਕੰਮ ਵੀ ਦੇਖਣਾ ਹੋਣਾ। ਬਹੁਤ ਸਾਰਾ ਧੰਨਵਾਦ ਤੇਰਾ, ਮੇਰਾ ਸਾਥ ਦਿੱਤਾ ਤੇ ਮੈਨੂੰ ਮੇਰੇ ਝੁਮਕੇ ਮਿਲ ਗਏ, ਇਹੋ ਬਹੁਤ ਖਾਸ ਸਨ ਮੇਰੇ ਲਈ। ਨਰਸ ਕਹਿੰਦੀ, ਚਲੋ ਹੁਣ ਐਵੇਂ ਨਾ ਡਰੀ ਜਾਵੀਂ, ਪੂਰਾ ਮੁਕਾਬਲਾ ਕਰੀਦਾ ਜੇਕਰ ਕੁਝ ਬੋਲੇ ਉਹ ਤੇ। ਬੀਰੋ ਅੱਛਾ ਆਖ ਕੇ ਚਲੇ ਗਈ। ਪਿੰਡ ਅੱਡੇ ਤੋਂ ਪਿੰਡ ਨੂੰ ਜਾਣ ਵਾਲੀ ਬੱਸ ਵਿੱਚ ਬੈਠ ਗਈ। ਜਦੋਂ ਬੱਸ ਵਿੱਚ ਉਤਰੀ ਤੇ ਸੱਥ ਵਿੱਚ ਬੈਠਾ ਨਾਮਾ ਬੁੜ੍ਹਾ ਆਖਦਾ, ਆਹ ਤੇ ਪਿੰਦੇ ਦੇ ਘਰੋਂ ਲੱਗਦੀ ਐ, ਇਹੋ ਬੱਸ ਵਿੱਚ ਉਤਰੀ ਤੁਰੀ ਜਾਂਦੀ ਐ। ਬਲਵੀਰ ਕਹਿੰਦਾ, ਸਵੇਰੇ ਤੇ ਪਿੰਦਾ ਸਕੂਟਰ ਤੇ ਲੈ ਕੇ ਗਿਆ ਸੀ ਇਹਨੂੰ, ਹੁਣ ਇਹੋ ਬੱਸ ਤੇ ਆਈ ਐ। ਨਾਮਾ ਕਹਿੰਦਾ, ਲੱਗਦਾ ਪਿੰਦਾ ਸ਼ਹਿਰ ਹੀ ਇੱਧਰ ਉੱਧਰ ਹੋਣਾ, ਉਹ ਸਕੂਟਰੀ ਤੇ ਵੀ ਨਿਕਲੀ ਸੀ ਅੱਜ ਸੱਜ ਧੱਜ ਕੇ। ਬਲਵੀਰ ਕਹਿੰਦਾ, ਉਹ ਸਕੂਟਰੀ ਵਾਲੀ ਤੇ ਵਾਪਸ ਆ ਗਈ, ਪਰ ਸਕੂਟਰ ਵਾਲਾ ਨਹੀਂ ਆਇਆ ਅਜੇ। ਬੀਰੋ ਘਰੇ ਪਹੁੰਚੀ ਤੇ ਉਹ ਸਾਹੋ ਸਾਹੀ ਹੋਈ ਪਈ ਸੀ। ਚੰਨੋ ਆਖਦੀ, ਤੂੰ ਤੁਰ ਕੇ ਆਈ ਆ, ਉਹ ਕਿੱਥੇ ਆ? ਬੀਰੋ ਕਹਿੰਦੀ, ਅਜੇ ਘਰੇ ਨਹੀਂ ਆਇਆ ਉਹ, ਆਪਣੀ ਰਖੇਲ ਨਾਲ ਖੇਹ ਖਾਣ ਨਿਕਲ ਗਿਆ ਸੀ ਮੈਨੂੰ ਹਸਪਤਾਲ ਛੱਡ ਕੇ। ਆਹ ਝੁਮਕੇ ਵੀ ਉਹਨੂੰ ਹੀ ਲਿਜਾ ਕੇ ਦਿੱਤੇ ਸੀ, ਮੈਂ ਲਾਹ ਲਿਆਈ ਉਹਦੇ ਕੰਨਾਂ ਵਿੱਚੋਂ। ਚੰਨੋ ਕਹਿੰਦੀ, ਹਾਏ, ਉਹਨੇ ਤੇ ਸਾਡਾ ਘਰ ਖਾ ਜਾਣਾ। ਬੀਰੋ ਕਹਿੰਦੀ, ਬੀਬੀ, ਆਪਣਾ ਬੰਦਾ ਹੀ ਨਹੀਂ ਚੰਗਾ। ਚੰਨੋ ਪਾਣੀ ਦਾ ਗਲਾਸ ਲੈਣ ਚਲੇ ਗਈ ਤੇ ਆਖਦੀ, ਤੂੰ ਲੰਮੀ ਪੈ ਜਾ। ਇੰਨੇ ਨੂੰ ਸਕੂਟਰ ਦੀ ਆਵਾਜ਼ ਆਈ ਤੇ ਬੀਰੋ ਉੱਠ ਕੇ ਦੇਖਣ ਲੱਗੀ। ਉਹ ਜਿੰਦੋ ਤੇ ਭਜਨਾ ਸੀ, ਨਾਲ ਪਾਲੋ ਵੀ ਸੀ। ਪਾਲੋ ਦੌੜੀ ਬੀਰੋ ਕੋਲ ਆਈ ਤੇ ਆਖਦੀ, ਬੀਰੋ ਭੈਣ, ਆਹ ਕੀ ਹਾਲ ਬਣਾ ਰੱਖਿਆ ਆਪਣਾ, ਆਪਣੀ ਸਿਹਤ ਦਾ ਧਿਆਨ ਰੱਖਿਆ ਕਰ। ਬੀਰੋ ਕਹਿੰਦੀ, ਅੱਛਾ ਪਾਲੋ, ਤੂੰ ਬੈਠ ਇੱਥੇ, ਮੈਂ ਪਾਣੀ ਲਿਆਵਾਂ। ਚੰਨੋ ਪਾਲੋ ਨੂੰ ਮਿਲਣ ਲੱਗੀ ਤੇ ਆਖਦੀ, ਧੀ ਮੇਰੀ ਦੇ ਕਿੰਨਾ ਰੂਪ ਚੜ੍ਹਿਆ, ਪਹਿਲਾਂ ਨਾਲੋਂ ਤਕੜੀ ਲੱਗਦੀ ਐ, ਕਿਤੇ ਨਜ਼ਰ ਨਾ ਲੱਗ ਜਾਵੇ। ਚੰਨੋ ਆਖਦੀ, ਮੈਂ ਲਿਆਉਂਦੀ ਆ ਪਾਣੀ, ਤੂੰ ਇੱਥੇ ਬੈਠ ਪਾਲੋ। ਚੰਨੋ ਪਾਣੀ ਲਿਆਈ ਤੇ ਇੰਨੇ ਨੂੰ ਪਾਲੋ ਤੋਂ ਛੋਟੀਆਂ ਭੈਣਾਂ ਵੀ ਦੌੜ ਕੇ ਉਹਨੂੰ ਮਿਲਣ ਆਈਆਂ ਤੇ ਮਾਟੋ ਆਖਦੀ, ਭੈਣੇ, ਤੂੰ ਤਾਈ ਵੱਲ ਹੀ ਬੈਠ ਗਈ, ਅਸੀਂ ਕਦੋਂ ਦੇ ਉਡੀਕਦੇ ਸੀ ਤੈਨੂੰ। ਪਾਲੋ ਕਹਿੰਦੀ, ਪਹਿਲਾਂ ਤਾਈ ਨੂੰ ਮਿਲਣਾ ਬਣਦਾ, ਉਹ ਵੱਡੇ ਆ। ਇੰਨੇ ਨੂੰ ਪਿੰਦਾ ਸ਼ਰਾਬ ਨਾਲ ਰੱਜਿਆ ਆ ਗਿਆ। ਪਾਲੋ ਕਹਿੰਦੀ, ਲੈ ਵੀਰ ਆ ਗਿਆ ਮੇਰਾ। ਪਾਲੋ ਪਿੰਦੇ ਨੂੰ ਮਿਲਣ ਲਈ ਅੱਗੇ ਹੋਈ, ਪਰ ਉਹ ਬੀਰੋ ਨੂੰ ਗਾਲਾਂ ਕੱਢਦਾ ਅੱਗੇ ਆ ਰਿਹਾ ਸੀ। ਚੰਨੋ ਕਹਿੰਦੀ, ਕੁੜੀ ਨੂੰ ਕੀ ਬੋਲੀ ਜਾਂਦਾ, ਗਲਤੀ ਤੇ ਤੇਰੀ ਐ। ਬੀਰੋ ਕਹਿੰਦੀ, ਮੈਂ ਕੁਝ ਗਲਤ ਤੇ ਨਹੀਂ ਕੀਤਾ, ਮੇਰੇ ਬਾਪ ਦੀ ਮਿਹਨਤ ਦੀ ਕਮਾਈ ਦਾ ਬਣੇ ਆ ਇਹ ਝੁਮਕੇ, ਕੋਈ ਹਰਾਮ ਦੀ ਕਮਾਈ ਦੇ ਨਹੀਂ ਸਾਡੀ ਜਿਹੜਿਆਂ ਕੰਜਰੀਆਂ ਨੂੰ ਲੁਟਾਈਏ ਜਾਈਏ।
ਪਿੰਦਾ ਕਹਿੰਦਾ, ਤੇਰੀ ਜ਼ਿਆਦਾ ਜ਼ੁਬਾਨ ਚੱਲਦੀ ਪਈ ਐ। ਪਿੰਦੇ ਨੇ ਅੱਗੇ ਹੋ ਕੇ ਬੀਰੋ ਨੂੰ ਬਾਲਾਂ ਤੋਂ ਫੜਿਆ ਤੇ ਉਹ ਪਿੰਦੇ ਵੱਲੋਂ ਵੱਜੇ ਧੱਕੇ ਨਾਲ ਥੱਲੇ ਡਿੱਗ ਗਈ ਤੇ ਉਹਦਾ ਢਿੱਡ ਮੰਜੇ ਦੀ ਬਾਹੀ ਵਿੱਚ ਲੱਗਾ। ਪਿੰਦਾ ਅੰਦਰ ਚਲਾ ਗਿਆ। ਬੀਰੋ ਢਿੱਡ ਫੜੀ ਹਾਏ ਹਾਏ ਕਰ ਰਹੀ ਸੀ। ਭਜਨਾ ਜਲਦੀ ਨਾਲ ਸਕੂਟਰ ਤੇ ਗਿਆ ਤੇ ਪਿੰਡ ਵਾਲੇ ਡਾਕਟਰ ਨੂੰ ਲੈ ਕੇ ਆਇਆ। ਡਾਕਟਰ ਨੇ ਬੀਪੀ ਚੈੱਕ ਕਰਦਾ ਹੋਇਆ ਪੁੱਛਦਾ ਕਿ ਡਿੱਗ ਕਿਵੇਂ ਪਏ ਤੁਸੀਂ? ਚੰਨੋ ਕਹਿੰਦੀ, ਪੈਰੀਂ ਤਿਲਕ ਗਿਆ ਜਾਂ ਚੱਕਰ ਆ ਗਿਆ ਹੋਣਾ। ਅੱਜ ਤੇ ਦਵਾਈ ਲੈ ਕੇ ਆਈ ਆਂ ਸ਼ਹਿਰੋਂ ਇਹੋ। ਡਾਕਟਰ ਨੇ ਦੇਖਿਆ ਤੇ ਆਖਦਾ, ਵੈਸੇ ਮੈਨੂੰ ਠੀਕ ਹੀ ਲੱਗਦਾ ਹੈ, ਇਹੋ ਘਬਰਾ ਜ਼ਿਆਦਾ ਗਏ ਆ, ਫਿਰ ਵੀ ਤੁਸੀਂ ਇੱਕ ਵਾਰ ਸ਼ਹਿਰ ਦਿਖਾ ਆਓ ਜਾ ਕੇ। ਭਜਨਾ ਤੇ ਜਿੰਦੋ ਉਸੇ ਦਿਨ ਹੀ ਬੀਰੋ ਨੂੰ ਦਿਖਾਉਣ ਡਾਕਟਰ ਦੇ ਦੁਬਾਰਾ ਚਲੇ ਗਏ ਕਿ ਬੱਚੇ ਨੂੰ ਕੋਈ ਨੁਕਸਾਨ ਨਾ ਪਹੁੰਚਿਆ ਹੋਵੇ। ਡਾਕਟਰਨੀ ਸ਼ਾਮ ਦੇ ਵੇਲੇ ਮਰੀਜ਼ ਚੈੱਕ ਕਰਕੇ ਉੱਠ ਗਈ ਸੀ ਤੇ ਹਸਪਤਾਲ ਦੇ ਵਿੱਚ ਹੀ ਬਣੇ ਆਪਣੇ ਘਰ ਚਲੇ ਗਈ ਸੀ। ਨਰਸ ਬੀਰੋ ਨੂੰ ਦੁਬਾਰਾ ਆਈ ਨੂੰ ਦੇਖ ਕੇ ਆਖਦੀ, ਕੀ ਗੱਲ ਹੋਈ ਬਲਵੀਰ, ਤੁਸੀਂ ਦੁਬਾਰਾ ਆਏ ਹੋ? ਜਿੰਦੋ ਕਹਿੰਦੀ, ਇਹੋ ਡਿੱਗ ਪਈ ਸੀ ਮੰਜੇ ਦੀ ਬਾਹੇ, ਬਹੁਤ ਜ਼ੋਰ ਨਾਲ ਲੱਗੀ ਆ ਢਿੱਡ ਵਿੱਚ ਤੇ ਦਰਦ ਵੀ ਬਹੁਤ ਹੁੰਦਾ ਮੱਠਾ ਮੱਠਾ। ਬੀਰੋ ਕਹਿੰਦੀ, ਮਾਸੀ, ਇਹਨਾਂ ਨੂੰ ਸਭ ਪਤਾ ਹੈ ਪਿੰਦੇ ਬਾਰੇ ਕਿ ਕਿਹੋ ਜਿਹਾ ਉਹ, ਮੈਨੂੰ ਉਹਨੇ ਹੀ ਸੁੱਟਿਆ। ਨਰਸ ਕਹਿੰਦੀ, ਬਹੁਤ ਹੀ ਘਟੀਆ ਜਿਹਾ ਆਦਮੀ ਹੈ ਉਹ, ਜਨਾਨੀ ਨਾਲ ਦੇ ਬੜਾ ਕਰਦਾ, ਇਹਦੇ ਨਾਲ ਏਦਾਂ ਕਿਉਂ ਕਰਦਾ? ਜੇਕਰ ਨਹੀਂ ਰੱਖਣੀ ਸੀ ਤੇ ਵਿਆਹ ਹੀ ਨਹੀਂ ਕਰਵਾਉਂਦਾ ਫਿਰ। ਨਰਸ ਡਾਕਟਰ ਨੂੰ ਬੁਲਾਉਣ ਚਲੇ ਗਈ ਤੇ ਆਖਦੀ ਕਿ ਮੈਡਮ ਹੁਣ ਘਰ ਚਲੇ ਗਏ, ਪਰ ਮੈਂ ਤੁਹਾਡੇ ਬਾਰੇ ਦੱਸ ਦਿੰਦੀ, ਦੇਖ ਲੈਂਦੇ ਆ ਫਿਰ। ਨਰਸ ਨੇ ਸਾਰੀ ਗੱਲ ਡਾਕਟਰ ਨੂੰ ਦੱਸੀ ਤੇ ਉਹ ਬੀਰੋ ਨੂੰ ਦੇਖਣ ਲਈ ਆ ਗਈ ਤੇ ਆਖਦੀ ਤੇ ਪੇਟ ਤੇ ਸੱਟ ਵੱਜੀ ਐ, ਉਂਝ ਬੱਚੇ ਦੀ ਧੜਕਣ ਤੇ ਠੀਕ ਹੈ। ਬਾਕੀ ਮੈਂ ਇੱਕ ਦਵਾਈ ਹੋਰ ਦੇ ਦਿੰਦੀ ਆਂ, ਇਸ ਵਾਰ ਪੰਦਰਾਂ ਦਿਨਾਂ ਬਾਅਦ ਆ ਜਾਇਓ ਤੁਸੀਂ। ਡਾਕਟਰਨੀ ਨੇ ਜਿੰਦੋ ਨੂੰ ਰੋਕ ਲਿਆ ਤੇ ਬੀਰੋ ਨੂੰ ਬਾਹਰ ਜਾਣ ਨੂੰ ਕਿਹਾ ਤੇ ਆਖਦੀ ਕਿ ਇਹਨਾਂ ਦੇ ਦਿਮਾਗ ਤੇ ਪਰੇਸ਼ਾਨੀ ਬਹੁਤ ਹੈ, ਤੁਸੀਂ ਇਹਨਾਂ ਨੂੰ ਐਦਾਂ ਦੇ ਮਾਹੌਲ ਵਿੱਚ ਨਾ ਰੱਖੋ। ਮੈਨੂੰ ਸਭ ਪਤਾ ਚੱਲ ਗਿਆ ਇਹਨਾਂ ਦੇ ਘਰ ਵੱਲ ਬਾਰੇ। ਮੇਰੀ ਤੇ ਇਹੋ ਹੀ ਸਲਾਹ, ਤੁਸੀਂ ਇਹਨੂੰ ਇਹਦੇ ਪੇਕੇ ਭੇਜ ਦਿਓ। ਜਿੰਦੋ ਕਹਿੰਦੀ, ਗੱਲ ਤੇ ਠੀਕ ਹੈ ਤੁਹਾਡੀ, ਮੈਂ ਕਰਦੀ ਹਾਂ ਸਲਾਹ ਘਰ ਜਾ ਕੇ। ਜਿੰਦੋ ਨੇ ਚੰਨੋ ਨੂੰ ਆ ਕੇ ਡਾਕਟਰ ਨੇ ਦੀ ਕਹੀ ਗੱਲ ਦੱਸੀ ਤੇ ਚੰਨੋ ਆਖਦੀ, ਉਹ ਤੇ ਸੱਤਵੇਂ ਮਹੀਨੇ ਭੇਜ ਦੇਵਾਂਗੇ ਸ਼ਗਨ ਕਰਕੇ। ਜਿੰਦੋ ਕਹਿੰਦੀ, ਪਰ ਇਹੋ ਪੂਤਰੇ ਸਾਂਢ ਦਾ ਕੀ ਪਤਾ, ਅੱਜ ਵੀ ਬਥੇਰੀ ਪੀ ਰੱਖੀ ਐ। ਮੈਂ ਅੱਜ ਤੇ ਬੀਰੋ ਨੂੰ ਆਪਣੇ ਪੇਕੇ ਆਪਣੇ ਵੱਲ ਹੀ ਲੈ ਕੇ ਚੱਲੀ ਆਂ। ਚੰਨੋ ਕਹਿੰਦੀ, ਚੱਲ ਠੀਕ ਐ। ਪਿੰਦਾ ਉਸ ਦਿਨ ਅੰਦਰੋਂ ਬਾਹਰ ਡਿੱਗਦਾ ਡਿੱਗਦਾ ਨਿਕਲਿਆ ਤੇ ਆਖਦਾ, ਕਿੱਥੇ ਐ ਦਸ ਕਿੱਲਿਆਂ ਦੀ ਮਾਲਕ, ਮੈਂ ਨਹੀਂ ਕਰਦਾ ਕਿਸੇ ਦੀ ਗੁਲਾਮੀ। ਪਿੰਦਾ ਉੱਥੇ ਹੀ ਡਿੱਗਦਾ ਡਿੱਗਦਾ ਮੰਜੇ ਤੇ ਲੰਮਾ ਪੈ ਗਿਆ। ਅਗਲੇ ਦਿਨ ਜਿੰਦੋ ਤੇ ਚੰਨੋ ਬੀਰੋ ਨੂੰ ਆਖਦੀਆਂ ਕਿ ਹੁਣ ਤੂੰ ਆਪਣੇ ਬੇਬੇ ਬਾਪੂ ਕੋਲ ਰਹਿ, ਆ ਜਾ, ਤੇਰਾ ਮਨ ਥੋੜਾ ਠੀਕ ਹੋ ਜਾਊ। ਬੀਰੋ ਕਹਿੰਦੀ, ਕਿੰਨੀ ਦੇਰ ਬੈਠੀ ਰਹਾਂ ਮੈਂ ਉਹਨਾਂ ਦੇ ਕੋਲ, ਮੇਰੇ ਕਰਕੇ ਉਹ ਵੀ ਪਰੇਸ਼ਾਨੀ ਵਿੱਚ ਹੁੰਦੇ ਆ, ਮੇਰੇ ਕੋਲੋਂ ਦੇਖੇ ਨਹੀਂ ਜਾਂਦੇ ਫਿਰ। ਇਹਨੇ ਤਾਂ ਸਾਰੀ ਉਮਰ ਐਦਾਂ ਦਾ ਹੀ ਰਹਿਣਾ ਹੋਊ, ਮੈਂ ਉੱਥੇ ਹੀ ਰਹੂੰਗੀ ਫਿਰ। ਜਿੰਦੋ ਕਹਿੰਦੀ, ਨਹੀਂ, ਤੂੰ ਥੋੜੇ ਦਿਨ ਰਹਿ ਆ, ਫਿਰ ਭਜਨਾ ਤੈਨੂੰ ਦਵਾਈ ਦਵਾਉਣ ਲਈ ਲੈ ਕੇ ਆ ਜਾਊ, ਫਿਰ ਸੱਤਵੇਂ ਮਹੀਨੇ ਸ਼ਗਨ ਕਰਕੇ ਭੇਜਾਂਗੇ।
ਭਜਨਾ ਬੀਰੋ ਨੂੰ ਉਹਦੇ ਪੇਕੇ ਛੱਡ ਆਇਆ। ਬੀਰੋ ਜਾ ਕੇ ਆਖਦੀ, ਮੇਰਾ ਦਿਲ ਕਰਦਾ ਸੀ ਤੁਹਾਨੂੰ ਮਿਲਣ ਦਾ, ਇਸ ਲਈ ਮੈਂ ਸੋਚਿਆ ਕਿ ਥੋੜ੍ਹੇ ਦਿਨ ਰਹਿ ਆਵਾਂ। ਬੀਰੋ ਨੇ ਆਪਣਾ ਦੁੱਖ ਬਾਪੂ ਬੇਬੇ ਅੱਗੇ ਜ਼ਾਹਰ ਨਾ ਹੋਣ ਦਿੱਤਾ। ਪੰਦਰਾਂ ਦਿਨ ਬਾਅਦ ਭਜਨਾ ਆਇਆ ਤੇ ਜਿੰਦੋ ਨਾਲ ਸੀ। ਉਹ ਦਵਾਈ ਲਈ ਚਲੇ ਗਏ ਤੇ ਫਿਰ ਬੀਰੋ ਸਹੁਰੇ ਚਲੀ ਗਈ। ਪਿੰਦਾ ਕਦੇ-ਕਦੇ ਤੇ ਘਰ ਹੀ ਨਾ ਆਉਂਦਾ, ਜੇਕਰ ਆਉਂਦਾ ਤਾਂ ਸ਼ਰਾਬ ਨਾਲ ਰੱਜਿਆ। ਬੀਰੋ ਨੂੰ ਜਿੰਦੋ ਨੇ ਆਪਣੇ ਨਾਲ ਹੀ ਆਪਣੇ ਵੱਲ ਰੱਖਿਆ ਸੀ। ਸੱਤਵੇਂ ਮਹੀਨੇ ਬੀਰੋ ਦਾ ਬਾਪੂ ਤੇ ਬੇਬੇ ਉਹਨੂੰ ਨਾਲ ਲੈ ਕੇ ਚਲੇ ਗਏ। ਉਹਨਾਂ ਦੇ ਆਇਆਂ ਤੇ ਪਿੰਦਾ ਘਰੇ ਹੀ ਨਾ ਆਇਆ। ਬੀਰੋ ਦੇ ਬਾਪੂ ਨੇ ਕਈ ਵਾਰ ਪੁੱਛਿਆ ਸੀ ਕਿ ਪਿੰਦਾ ਕਿੱਥੇ ਹੈ, ਪਰ ਹਰ ਵਾਰ ਬੀਰੋ ਕੋਈ ਬਹਾਨਾ ਬਣਾ ਦਿੰਦੀ ਸੀ। ਭਾਗ ਸਿੰਘ ਨੇ ਆਪਣੇ ਪਿੰਡ ਇੱਕ ਗੱਡੀ ਵਾਲੇ ਨੂੰ ਕਿਹਾ ਕਿ ਹਨੇਰੇ ਸਵੇਰੇ ਲੋੜ ਪੈ ਸਕਦੀ ਹੈ ਤੇਰੀ ਗੱਡੀ ਦੀ, ਨੂੰ ਤਿਆਰ ਰਹੀਂ, ਕੁੜੀ ਨੂੰ ਸ਼ਹਿਰ ਲੈ ਕੇ ਜਾਣਾ। ਆਖਿਰ ਉਹ ਦਿਨ ਆ ਗਿਆ, ਤੜਕੇ ਹੀ ਬੀਰੋ ਨੂੰ ਸ਼ਹਿਰ ਲਿਜਾਣਾ ਪਿਆ। ਬੀਰੋ ਦੀ ਮਾਂ ਬੀਰੋ ਨਾਲ ਗੱਡੀ ਵਿੱਚ ਚਲੇ ਗਈ ਤੇ ਭਾਗ ਸਿੰਘ ਬੱਸ ਤੇ ਚੜ੍ਹ ਕੇ ਬੀਰੋ ਦੇ ਸਹੁਰੇ ਪਿੰਡ ਨੂੰ ਚਲਾ ਗਿਆ ਤੇ ਪਿੰਦੇ ਨੂੰ ਲੈ ਕੇ ਹਸਪਤਾਲ ਚਲਾ ਜਾਵਾਂਗਾ। ਬੀਰੋ ਦੇ ਦਰਦਾਂ ਲੱਗਿਆਂ ਨੂੰ ਕਾਫੀ ਸਮਾਂ ਹੋ ਗਿਆ ਸੀ, ਬੱਚਾ ਅਜੇ ਨਹੀਂ ਸੀ ਹੋਇਆ ਤੇ ਡਾਕਟਰਨੀ ਨੇ ਬੀਰੋ ਦੇ ਬੇਬੇ ਨੂੰ ਆਖ ਦਿੱਤਾ ਕਿ ਹੁਣ ਅੱਧਾ ਕੁ ਘੰਟਾ ਹੀ ਉਡੀਕਣਾ, ਨਹੀਂ ਤੇ ਵੱਡਾ ਆਪਰੇਸ਼ਨ ਕਰਨਾ ਪੈਣਾ। ਬੀਰੋ ਦੀ ਬੇਬੇ ਡਾਕਟਰਨੀ ਦੇ ਅੱਗੇ ਹੱਥ ਜੋੜਨ ਲੱਗੀ ਕਿ ਵੱਡਾ ਆਪਰੇਸ਼ਨ ਨਾ ਕਰਿਓ ਮੇਰੀ ਧੀ ਦਾ। ਡਾਕਟਰਨੀ ਕਹਿੰਦੀ, ਜਦੋਂ ਬੱਚਾ ਲਈ ਕੋਈ ਖਤਰਾ ਹੋਵੇ ਅਸੀਂ ਵੀ ਉਦੋਂ ਹੀ ਕਰਦੇ ਹਾਂ ਆਪਰੇਸ਼ਨ। ਨਰਸ ਅੰਦਰੋਂ ਆਈ ਤੇ ਆਖਦੀ, ਮੈਡਮ ਜੀ ਆ ਜਾਓ ਜਲਦੀ। ਭਾਗ ਸਿੰਘ ਬੀਰੋ ਦੇ ਸਹੁਰੇ ਘਰ ਪੁੱਜਾ ਤੇ ਪਿੰਦੇ ਬਾਰੇ ਪੁੱਛਦਾ ਕਿ ਕਿੱਥੇ ਆ, ਹਸਪਤਾਲ ਚੱਲਣਾ। ਚੰਨੋ ਆ ਹੁਣ ਕੀ ਆਖਦੀ, ਉਹ ਕਿੱਥੇ ਆ, ਉਹ ਤੇ ਰਾਤ ਦਾ ਹੀ ਘਰੇ ਨਹੀਂ ਸੀ। ਕਰਮੇ ਦਾ ਬਾਪ ਮਰ ਗਿਆ ਸੀ ਤੇ ਹੁਣ ਪਿੰਦਾ ਰਾਤ ਨੂੰ ਉਹਦੇ ਘਰੇ ਹੀ ਜਾ ਵੜਦਾ ਸੀ। ਚੰਨੋ ਆਖਦੀ, ਉਹ ਤੇ ਸਵੇਰੇ ਹੀ ਮੰਡੀ ਨੂੰ ਗਿਆ ਸਬਜ਼ੀ ਸੁੱਟਣ, ਆਇਆ ਹੀ ਨਹੀਂ ਅਜੇ। ਤੁਸੀਂ ਏਦਾਂ ਕਰੋ, ਭਜਨੇ ਨਾਲ ਚੱਲੋ, ਜਦੋਂ ਉਹ ਆਵੇ ਤੇ ਮੈਂ ਭੇਜਦੀ ਹਾਂ ਤੁਹਾਡੇ ਮਗਰ ਹਸਪਤਾਲ। ਭਜਨੇ ਨੇ ਕੱਪੜੇ ਬਦਲੇ ਤੇ ਭਾਗ ਸਿੰਘ ਨੂੰ ਸਕੂਟਰ ਤੇ ਲੈ ਕੇ ਚਲਾ ਗਿਆ। ਚੰਨੋ ਗੇਜੇ ਨੂੰ ਆਖਦੀ ਕਿ ਗੇਜੇ, ਮੈਨੂੰ ਲੈ ਕੇ ਚੱਲ, ਉਹ ਸੀਤੋ ਦੇ ਘਰ ਜਾ, ਮੈਂ ਜਾ ਕੇ ਪਿੰਦੇ ਨੂੰ ਲਿਆਵਾਂ ਉੱਥੋਂ। ਗੇਜਾ ਕਹਿੰਦਾ, ਭਰਜਾਈ, ਉਹਨੇ ਕਿਹੜਾ ਕਿਸੇ ਦੀ ਸੁਣਨੀ ਆ ਕਦੇ, ਤੂੰ ਕਿਉਂ ਜਾਣਾ, ਐਵੇਂ ਤੈਨੂੰ ਅਵਾ ਤਵਾ ਬੋਲੂਗਾ। ਮੈਂ ਤੇ ਕਹਿੰਦਾ ਰਹਿਣ ਦੇ ਉਹਨੂੰ, ਤੂੰ ਆਪ ਹੀ ਆਉਂਦਾ ਰਹੂਗਾ। ਚੰਨੋ ਕਹਿੰਦੀ, ਪਰ ਬੀਰੋ ਦਾ ਬਾਪੂ ਤੇ ਉਹਨੂੰ ਲੈਣ ਆਇਆ ਸੀ, ਉਹ ਕੀ ਸੋਚੇਗਾ? ਗੇਜਾ ਕਹਿੰਦਾ, ਚੱਲ ਫਿਰ ਮੈਂ ਚਲਾ ਜਾਂਦਾ ਪਿੰਦੇ ਨੂੰ ਦੇਖਣ ਸੀਤੋ ਦੇ ਘਰੇ। ਜਿੰਦੋ ਕਹਿੰਦੀ, ਰਹਿਣ ਦੇ ਤੂੰ, ਲੋਕੀ ਐਵੇਂ ਮਖੌਲ ਉਡਾਉਣਗੇ ਤੇਰਾ। ਸ਼ਹਿਰੋਂ ਭਜਨੇ ਨੇ ਆਉਣਾ ਖੁਸ਼ਖਬਰੀ ਲੈ ਕੇ। ਚੰਨੋ ਭੈਣ, ਤੂੰ ਮੂੰਹ ਮਿੱਠਾ ਕਰਵਾਉਣ ਦੀ ਤਿਆਰੀ ਕਰ। ਨਰਸ ਨੇ ਆ ਕੇ ਬੀਰੋ ਦੀ ਮਾਂ ਮਿੰਦੋ ਨੂੰ ਕਿਹਾ ਕਿ ਬਲਵੀਰ ਦੇ ਮੁੰਡਾ ਹੋਇਆ। ਪਰ ਮਿੰਦੋ ਕਹਿੰਦੀ, ਪਰ ਕੀ ਮੇਰੀ ਬੀਰੋ ਠੀਕ ਤੇ ਹੈ? ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ। ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।